ਸ਼ਹੀਦ baba banda singh bahadar ji ਦਾ ਇਹ ਦ੍ਰਿਸ਼ ਤੁਹਾਨੂੰ ਦਿਖਾਵਾਂਗੇ, ਸਿੱਖ ਅਜਾਇਬ ਘਰ ਦੇ ਵਿੱਚ ਬਣਾਇਆ ਹੋਇਆ। ਪਰਵਿੰਦਰ ਜੀ ਮੇਰੇ ਨਾਲ ਮੌਜੂਦ ਨੇ, ਦੱਸਣਗੇ ਇਹ ਕਦੋਂ ਦੀ ਤਸਵੀਰ ਹੈ ਜੀ? ਜਿਸ ਤਰ੍ਹਾਂ ਉਹਨਾਂ ਦੇ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਫੜਿਆ ਹੈ ਤਾਂ ਏਦਾਂ ਲੱਗਦਾ ਕੋਈ ਜੰਗ ਫਤਿਹ ਕਰਕੇ ਆਏ ਹੋਣ।
ਜੀ ਜੀ, ਇਹ ਜਦੋਂ ਚੱਪੜਚਿੜੀ ਦੇ ਮੈਦਾਨ ਚੋਂ ਨਾ ਜੀ ਵਜੀਦ ਖਾਨ ਨੂੰ ਮਾਰਿਆ ਸੀ ਸ਼ਹੀਦ baba banda singh bahadar ji ਨੇ, ਉਸ ਟਾਈਮ ਫਿਰ ਜਦੋਂ ਵਾਪਸੀ ਤੇ ਆਉਂਦੇ ਨੇ ਉਸ ਟਾਈਮ ਸੀਨ ਬਣਾਇਆ ਗਿਆ ਜੀ।
ਇਹ ਕਿਵੇਂ? ਜੀ।
ਘੋੜੇ ਤੇ ਚੜ੍ਹ ਕੇ ਨਾ ਜੀ, ਹੱਥ 'ਚ ਹਥਿਆਰ ਵੀ ਚੱਕੇ ਨੇ, ਕਿਰਪਾਨ ਫੜੀ ਹੋਈ ਹੈ ਤੇ ਧਨੁਸ਼ ਵੀ ਹੈ ਤੇ ਨਿਸ਼ਾਨ ਸਾਹਿਬ ਵੀ ਹੈ, ਜਿੱਤ ਦਾ ਨਿਸ਼ਾਨ ਸਾਹਿਬ ਪਿੱਛੇ ਕਰਿਆ ਹੈਗਾ ਤੇ ਪੂਰਾ ਤਿਆਰ ਬਰ ਤਿਆਰ ਦਿਖਾਏ ਗਏ ਨੇ ਵਾਪਸੀ ਦੇ ਜੀ। ਉਹਦਾ ਸੀਨ ਹੈ ਜੀ।
ਬਿਲਕੁਲ, ਕਿਉਂਕਿ ਇਹ ਸਮਾਂ ਵੀ ਉਦੋਂ ਦਾ ਹੀ ਹੈ 1716, ਜਦੋਂ ਟਾਈਮ ਸੀਗਾ ਹਨਾ?
ਹਾਂਜੀ, ਤਕਰੀਬਨ ਸ਼ਹੀਦੀ ਤੋਂ ਥੋੜੀ ਦੇਰ ਪਹਿਲਾਂ ਜੀ। ਫਿਰ ਇਹ ਤੋਂ ਬਾਅਦ ਚ ਮਾਹੀ ਨੰਗਲ ਦੀ ਜਗ੍ਹਾ ਗੜੀ ਚ ਫੜ ਲਿਆ ਸੀਗਾ ਤੇ ਦਿੱਲੀ ਲੈ ਗਏ ਸੀ।
ਹਾਂ, ਮਤਲਬ ਬਹੁਤੀ ਕੋਈ ਉਮਰ ਨਹੀਂ ਸੀ ਉਹਨਾਂ ਦੀ, 46 ਕੁ ਸਾਲ ਜਾਂ
ਕਰੀਬ 46 ਸਾਲ ਦੀ ਉਮਰ ਹੋਈ ਹੈ ਜੀ। ਹਾਂਜੀ।
ਕਿ ਇੰਨੀ ਕੁ ਉਮਰ ਦੇ ਵਿੱਚ ਸ਼ਹੀਦੀਆਂ ਵੀ ਲੈ ਗਏ ਔਰ ਪਰਿਵਾਰ ਵੀ ਸਾਰਾ ਹਨਾ ਇਸੇ ਤਰ੍ਹਾਂ।
ਜੀ ਹਾਂਜੀ।
ਸੋ ਇਹ ਤਸਵੀਰ ਬਿਆਨ ਕਰਦੀ ਹੈ ਬੰਦਾ ਸਿੰਘ ਬਹਾਦਰ ਜੀ ਨੂੰ ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਇੱਕ 4 ਸਾਲਾਂ ਦਾ ਪੁੱਤਰ ਛੋਟਾ, ਉਹਦਾ ਦਿਲ ਕੱਢ ਕੇ ਉਹਨਾਂ ਦੇ ਜਦੋਂ ਮੂੰਹ ਦੇ ਵਿੱਚ ਪਾਇਆ ਗਿਆ, ਸਾਹਮਣੇ ਸ਼ਹੀਦ ਕੀਤਾ ਗਿਆ, ਤਾਂ ਕਿੱਡਾ ਕਹਿ ਲਓ ਕਿੰਨਾ ਔਖਾ ਉਹ ਦੇਖਣਾ, ਔਰ ਕਰਨ ਵਾਲਿਆਂ ਦੇ ਬਿਲਕੁਲ ਦਿਲ ਨਹੀਂ ਸੀਗੇ, ਕਿਸ ਤਰ੍ਹਾਂ ਜੱਲਾਦਾਂ ਨੇ ਬੱਚਾ ਵੀ ਨਹੀਂ ਛੱਡਿਆ ਹੈਗਾ। ਤਾਂ ਆਹ ਦ੍ਰਿਸ਼ ਮੈਂ ਤੁਹਾਨੂੰ ਦਿਖਾਉਣੀ ਆ, ਜਦੋਂ ਸਰਹੰਦ ਫਤਿਹ ਕੀਤਾ ਸੀ ਵਜੀਦ ਖਾਨ ਨੂੰ ਮਾਰ ਕੇ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਬੰਦਾ ਸਿੰਘ ਬਹਾਦਰ ਜੀ ਨੇ ਲਿਆ ਸੀਗਾ, ਤਾਂ ਉਦੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ, ਉਹਨਾਂ ਨੂੰ ਫਿਰ ਸ਼ਹੀਦ ਕੀਤਾ। ਤਸੀਹੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਉਹਨਾਂ ਦੇ ਕਿਸ ਤਰ੍ਹਾਂ ਉਹ ਜੱਲਾਦ ਉਹਨਾਂ ਦੇ ਨਾਲ ਕਰ ਰਹੇ ਨੇ, ਗਰਮ ਕਰ ਕਰਕੇ ਉਹਨਾਂ ਦੇ ਜਿਹੜੇ ਤਸੀਹੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਔਰ ਆਹ ਤਸਵੀਰ ਤਾਂ ਜਮਾ ਹੀ ਨਹੀਂ ਮਨ ਉਦਾਸ ਹੁੰਦਾ ਦੇਖ ਕੇ, ਇੱਕ ਛੋਟੇ ਬੱਚੇ ਦੀਆਂ ਬਾਹਾਂ ਫੜ ਕੇ ਉਹਦੇ ਪਿਤਾ ਦੇ ਸਾਹਮਣੇ, ਅਜੇ ਸਿੰਘ 4 ਸਾਲਾਂ ਦੀ ਉਮਰ ਸੀ, ਉਹਨਾਂ ਦਾ ਦਿਲ ਕੱਢ ਕੇ ਛੁਰੀਆਂ ਦੇ ਨਾਲ ਤੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ, ਤਾਂ ਪਿੱਛੋਂ ਹੁਕਮ ਦੇ ਰਹੇ ਨੇ ਮੁਗਲ ਬਾਦਸ਼ਾਹ। ਦੱਸ ਦਈਏ ਕਿ ਡੇਲੀ ਜਦੋਂ ਉਹਨਾਂ ਨੂੰ ਫੜਿਆ ਗਿਆ ਸੀ, 500 ਸਿੰਘ ਸੀਗਾ ਨਾਲ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਡੇਲੀ ਕਹਿੰਦੇ 100 ਸਿੰਘ ਸ਼ਹੀਦ ਕੀਤੇ ਜਾਂਦੇ ਸੀ, ਉਹਨਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਜਾਂਦਾ ਸੀਗਾ। ਤਾਂ ਆ ਤਸਵੀਰ ਉਹ ਘੜੀ ਨੂੰ ਬਿਆਨ ਕਰਦੀ ਹੈ।
ਹਾਂ।
ਉਹ ਮੈਂ ਤੁਹਾਨੂੰ